ਜਿਹੜੀ ਅੱਜ ਮੀਟਿੰਗ ਕੀਤੀ ਹੈ, ਨਾਭਾ ਬਲਾਕ ਦੇ ਮੀਟਿੰਗ ਕਰੀ ਆ ਤੇ ਤਕਰੀਬਨ ਸਾਰਾ ਪਟਿਆਲਾ ਜ਼ਿਲ੍ਹਾ। ਉਹ ਤਕਰੀਬਨ ਅਸੀਂ ਮੀਟਿੰਗ ਉਰੇ ਹਰ ਮਹੀਨੇ ਨੌਂ ਤਰੀਕ ਨੂੰ ਕਰਦੇ ਹਾਂ। ਜਿਹੜੀ ਅੱਜ ਅਸੀਂ ਮੀਟਿੰਗ ਕੀਤੀ ਆ, ਜਿਹੜਾ ਕੁਲਵਿੰਦਰ ਕੌਰ ਲੇਡੀ, ਉਹਨੇ ਐਨ ਐਫ ਐਸ ਐਫ ਦੀ ਲੇ- ਉਹਨੇ ਮੁਲਾਜ਼ਮ ਨੇ ਕੰਗਣਾ ਰਣੌਤ 'ਤੇ ਉਹਦੇ ਮ- ਥੱਪੜ ਮਾਰਿਆ, ਉਹਦੇ ਸਬੰਧ 'ਚ ਅਸੀਂ ਅੱਜ ਸਾਰਾ ਜ਼ਿਲ੍ਹਾ ਇਕੱਠਾ ਹੋਇਆ। ਜਿਹੜੀ ਉਹਨਾਂ ਨੇ ਇਹ 'ਤੇ ਕਾਰਵਾਈ ਕਰੀ ਆ ਸਰਕਾਰ ਨੇ, ਉਹ ਗਲਤ ਕੀਤੀ ਆ। ਜਿਹੜੀ ਉਹ ਕੰਗਣਾ ਰਣੌਤ ਆ, ਉਹਦਾ ਬਹੁਤ ਦਿਮਾਗ ਖਰਾਬ ਆ। ਜਿਹੜਾ ਉਹ ਬੋਲਦੀ ਆ, ਗਲਤ ਬੋਲਦੀ ਆ। ਜਿਹੜਾ ਕਿ ਉਹਦੇ ਕੋਈ ਵੀ ਉਹਦੇ ਸ- ਉਹਨੂੰ ਉਹਦਾ ਸਾਨੂੰ ਹੋਊਗਾ, ਅਸੀਂ ਉਹਦੇ ਹੱਕ 'ਚ ਆ, ਅਸੀਂ ਉਹਦਾ ਪੂਰਾ ਸਾਥ ਦੇਵਾਂਗੇ। ਜਿਹੜੀ ਕੰਗਣਾ ਰਣੌਤ, ਇਹ ਆਪ ਉਹਨੂੰ ਗਲਤ ਬੋਲੀ ਆ ਕਿ ਕੁਲਵਿੰਦਰ ਕੌਰ ਦਾ ਉਹਦੇ 'ਚ ਕੋਈ ਕਸੂਰ ਨਹੀਂ ਹੈਗਾ। ਜਿਹੜੀ ਇਹ ਹੁਣ ਨਹੀਂ, ਪਹਿਲਾਂ ਵੀ ਗਲਤ ਬੋਲਦੀ ਆਉਂਦੀ ਆ। ਇਹਨੇ ਪਹਿਲਾਂ ਗਲਤ ਲਫ਼ਜ਼ ਬੋਲੇ ਨੇ। ਜਿਹੜਾ ਇਹਨੇ ਉਹੀ ਰੰਜਸਬਾਜੀ 'ਚ ਜਦੋਂ ਇਹ ਲੜਕੀ ਦੇਖੀ, ਇਹਦੇ ਨੇਮ ਪਲੇਟ ਲੱਗੀ ਹੋਈ ਦੇਖੀ, ਇਹਨੇ ਉਹਦੀ ਰੰਜਸਬਾਜੀ ਕਾਰਨ ਇਹਨੂੰ ਗਲਤ ਬੋਲੀ ਆ। ਉਹਨੇ ਆਪਦਾ ਮੁਲਾਜ਼ਮ ਹੋਣ ਦੇ ਨਾਤੇ ਇਹਨੂੰ ਕਿਹਾ ਵੀ ਆਪਦਾ ਪਰਸ ਚੈੱਕ ਕਰਾਓ, ਆਪਦਾ ਸਮਾਨ ਚੈੱਕ ਕਰਾਓ। ਕਿਸੇ ਨੇ ਨਹੀਂ ਦੇਖੀ ਵੀ ਥੱਪੜ ਮਾਰਿਆ, ਕਿਸੇ ਨੇ ਥੱਪੜ ਮਾਰਦੀ ਨਹੀਂ ਦੇਖੀ। ਇਹਨੇ ਬਿਲਕੁਲ ਆਪਦੀ ਜਿਹੜੀ ਇਹਨੂੰ ਜਿੱਤ ਮਿਲੀ ਹੈ, ਇਹਨੂੰ ਐਮਪੀ ਬਣੀ ਆ, ਇਹਨੇ ਉਹਦੇ ਗੁਮਾਨ 'ਚ ਇਹ ਕੰਮ ਕਰਿਆ। ਉਹ ਜਿਹੜਾ ਲੜਕੀ ਆ ਕੁਲਵਿੰਦਰ ਕੌਰ, ਉਹਨੇ ਬਹੁਤ ਆਪਦੀ ਸੂਰਮਗਤੀ ਦਿਖਾਈ ਆ। ਜਿਹੜੀ ਸਾਡੀ ਜਥੇਬੰਦੀ ਆ, ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰੀਆਂ, ਅਸੀਂ ਉਹਦੇ ਹੱਕ 'ਚ ਖੜਾਂਗੇ। ਅਸੀਂ ਉਹ ਲੜਕੀ ਨੂੰ ਕਰਾਂਗੇ। ਜਿਹੜੀ ਅੱਜ ਦੀ ਮੀਟਿੰਗ ਆ, ਸਾਡੀ ਮੁੱਖ ਏਜੰਡਾ ਇਹੀ।
ਮੈਂ ਗੁਰਮੇਲ ਸਿੰਘ ਢਕੜੱਬਾ, ਜ਼ਿਲ੍ਹਾ ਪਟਿਆਲਾ ਦਾ ਪ੍ਰਧਾਨ। ਸਾਡਾ ਇਹ ਅੱਜ ਦਾ ਮੁੱਖ ਏਜੰਡਾ ਸੀਗਾ, ਅਸੀਂ ਆਪਣਾ ਜ਼ਿਲ੍ਹਾ ਕਮੇਟੀ ਦਾ ਕੋਰਮ ਪੂਰਾ ਕੀਤਾ ਹੈਗਾ, ਮੈਂਬਰ ਪੂਰੇ ਕੀਤੇ ਨੇ, ਜੋ ਇਹਦੇ ਵਿੱਚ ਕਮੀਆਂ ਤੀਆਂ ਉਹ ਪੂਰੀਆਂ ਕੀਤੀਆਂ ਨੇ। ਸਾਡੀ ਕਮੇਟੀ ਹੁਣ ਅੱਜ ਪੂਰੀ ਹੋਈ ਹੈਗੀ। ਅਗਲੀ ਜੋ ਰਣਨੀਤੀ ਹੋਊਗੀ ਸੰਯੁਕਤ ਮੋਰਚੇ ਦੀ, ਉਹਦੇ ਆਧਾਰ ਤੇ ਉਹ ਰਣਨੀਤੀ ਦੇ ਨਾਲ ਚੱਲਾਂਗੇ ਅਸੀਂ। ਸਾਡੇ ਸੂਬਾ ਪ੍ਰਧਾਨ ਨੇ ਬੁਰਜ ਗਿੱਲ ਬੂਟਾ ਸਿੰਘ ਹੋਰੀਂ, ਉਹਦੀ ਰਹਿਨੁਮਾਈ ਦੇ ਵਿੱਚ ਕੰਮ ਕਰਾਂਗੇ। ਤੇ ਦੂਜਾ, ਜੋ ਸਰਕਾਰਾਂ ਕਿਸਾਨਾਂ ਨਾਲ ਜਾਂ ਕਿਸੇ ਹੋਰ, ਜਿਹੜੀ ਪਰਸੋਂ ਆਪਣੀ ਘਟਨਾ ਵਰਤੀ ਹੈ ਕੁਲਵਿੰਦਰ ਕੌਰ ਨਾਲ, ਉਹਦੇ ਨਾਲ ਉਹਦੇ ਨਾਲ ਜੇ ਉਹ ਧੱਕਾ ਹੋਇਆਗਾ, ਉਹਨੇ ਆਪਣੀ ਡਿਊਟੀ ਪੂਰੀ ਕਰਦਿਆਂ, ਜੇ ਉਹ ਨਾ ਡਿਊਟੀ ਦਾ ਆਪਣੇ ਪੂਰੇ ਕੋਰਮ ਕੰਮ ਕਰਦੀ ਤਾਂ ਉਹਨੂੰ ਕਹਿਣਾ ਸੀ ਵੀ ਇਹਨੇ ਕੰਮ ਨਹੀਂ ਕੀਤਾ ਡਿਊਟੀ ਦਾ। ਜਿਹੜੀ ਰਣੌਤ ਕੰਦਰ ਕੰਗਣਾ ਹੈਗੀ, ਉਹ ਐਮਪੀ ਜਿੱਤ ਕੇ ਆਈ ਤੀ, ਉਹਨੂੰ ਅੱਗੇ ਵੱਡਾ ਗੁਮਾਨ ਹੈ ਇੱਕੀ ਦੇ ਵਿੱਚ ਵੀ ਉਹ ਕਿਸਾਨਾਂ ਨੂੰ ਧਰਨੇ 'ਚ ਚੱਲਦਿਆਂ ਬੋਲਦੀ ਰਹੀ, ਮਾਈਆਂ ਨੂੰ ਬੋਲਦੀ ਰਹੀ ਵੀ ਇਹ ਸੌ ਸੌ ਰੁਪਈਏ ਦੀ ਦਿਹਾੜੀ 'ਤੇ ਆਉਂਦੀਆਂ ਨੇ। ਕੀ ਉਹ ਇਹ ਨਹੀਂ ਪਤਾ ਵੀ ਜਿਨ੍ਹਾਂ ਦੇ ਪੁੱਤ ਇਹ ਕਮਾਈ ਕਰਦੇ ਨੇ, ਖੇਤੀ ਕਰਦੇ ਨੇ, ਸਰਕਾਰ ਦਾ ਢਿੱਡ ਭਰਦੇ ਨੇ, ਉਹਨਾਂ ਦੀ ਮਾਵਾਂ ਨੇ ਜਿਹੜੀਆਂ ਉੱਥੇ ਆਪਣੇ ਹੱਕਾਂ ਲਈ ਬੈਠੀਆਂ ਸੀ, ਉਹਨਾਂ ਨੂੰ ਉਹ ਗਲਤ ਬੋਲਦੀ ਰਹੀ। ਇਸ ਕਰਕੇ ਉਹਨੇ ਉਹੀ ਰਣਨੀਤੀ ਕੁਲਵਿੰਦਰ ਕੌਰ ਨਾਲ ਵਰਤੀ। ਉਹ ਆਪਣੀ ਡਿਊਟੀ ਨਿਭਾਉਂਦੀ ਹੋਈ ਉਹਨੂੰ ਕਹਿਣ ਲੱਗੀ ਵੀ ਆਪਣਾ ਫਰਸ਼ 'ਤੇ ਮੋਬਾਇਲ ਹੈ, ਇਹਨੂੰ ਤੇ ਚੈੱਕ ਕਰਾ ਦੇ। ਉਹਨੇ ਆਪਣੇ ਘੁਮਾਣ ਦੇ ਵਿੱਚ ਵੀ ਮੈਂ ਐਮਪੀ ਜਿੱਤੀ ਹੋਈ ਹਾਂ, ਉਹਦੇ ਨਾਲ ਬਦਸਲੂਕੀ ਕਰਨ ਲੱਗੀ। ਜੋ ਉਹਨੇ ਉਹਦੇ ਮੋਬਾਇਲ ਧਰਾਉਣ ਵਾਸਤੇ ਕਰਿਆ ਸੀ, ਉਹ ਕਿਸੇ ਨੇ ਨਹੀਂ ਦੇਖਿਆ ਵੀ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ, ਉਹਦੇ ਨਾਲ ਨਜਾਇਜ਼ ਹੋ ਰਹੀ ਹੈ। ਉਹ ਆਪਣੀ ਖਿਸਰ ਰਿੜਕ ਕੱਢਦੀ ਹੈ, ਜਿਹੜੀ ਪਿਛਲੀ ਬੋਲਣ ਬਾਣੀ ਤੇ ਉਹਦੀ ਉਹ ਬਹੁਤ ਖਰਾਬ ਹੈ। ਇਸ ਨੂੰ ਸਮਝਣਾ ਚਾਹੀਦਾ। ਜਿਹੜਾ ਕੇਸ ਕੁਲਵਿੰਦਰ ਕੌਰ 'ਤੇ ਪਿਆ, ਉਹ ਕੇਸ ਇਹਦੇ ਪਰ ਵੀ ਪੈਣਾ ਚਾਹੀਦਾ ਸੀ। ਕਿਉਂ ਇਹਨੇ ਬੋਲਿਆ ਵੀ ਪੰਜਾਬ ਦੇ ਵਿੱਚ ਵੱਖਵਾਦੀ ਦੇ ਅੱਤਵਾਦੀ ਨੇ। ਜਦੋਂ ਪੰਜਾਬ ਦੇ ਕਿਸਾਨ ਆਪਣੇ ਹੱਕ ਮੰਗਦੇ ਨੇ ਤਾਂ ਉਹ ਅੱਤਵਾਦੀ ਨੇ, ਜੇ ਉਹ ਲੰਗਰ ਲਾਉਂਦੇ ਨੇ ਫੇਰ ਇਹ ਸੇਵਾ ਕਰਦੇ ਨੇ, ਤੇ ਧਰਨਿਆਂ 'ਚ ਬਹਿੰਦੇ ਨੇ ਆਪਣੇ ਹੱਕ ਲੈਣ ਵਾਸਤੇ ਫੇਰ ਇਹ ਅੱਤਵਾਦੀ ਨੇ। ਇਹਨਾਂ ਵਾਸਤੇ ਬਹੁਤ ਬਰਖਲਾਫ ਬੋਲੀ ਆ ਉਹ। ਇਸ ਕਰਕੇ ਉਹਦੇ ਪਰ ਕੇਸ ਬਣਦਾ ਹੈਗਾ, ਕੁਲਵਿੰਦਰ ਕੌਰ 'ਤੇ ਕੋਈ ਕੇਸ ਨਹੀਂ ਬਣਦਾ। ਉਹਨੇ ਆਪਣੀ ਡਿਊਟੀ ਨਿਭਾਈ ਹੈ। ਕਿਉਂ ਉਹਨੇ ਡਿਊਟੀ ਦਾ ਫਰਜ਼ ਨਿਭਾਇਆ, ਉਹਦਾ ਹੱਕ ਬਣਦਾ ਸੀ ਉਹਦਾ ਫਰਸ਼ 'ਤੇ ਮੋਬਾਇਲ ਚੈੱਕ ਕਰਨਾ, ਅੰਦਰ ਜਾਣ ਦੀ ਡਿਊਟੀ, ਉਹ ਅੰਦਰ ਜਾ ਰਹੀ ਹੈ, ਉਹਨੇ ਆਪਣਾ ਚੈੱਕ ਕਰਾਉਣਾ ਸੀਗਾ, ਉਹਦੀ ਉਹਨੇ ਆਪਣਾ ਫਰਜ਼ ਨਿਭਾਇਆ ਹੈਗਾ। ਉਹਨੂੰ ਫਰਜ਼ ਨਿਭਾਉਂਦੀ ਨੂੰ ਤਾਂ ਫਿਰ ਇਹ ਜੇ ਉਹਦੇ ਪਰ ਕੇਸ ਪੈਣ ਲੱਗ ਗਏ, ਉਹਦੇ 'ਤੇ ਐਫ ਆਰ ਆਈ ਦਰਜ ਹੋਈ। ਅਸੀਂ ਇਹਦਾ ਵਿਰੋਧ ਕਰਦੇ ਹਾਂ, ਉਹਦੀ ਅਸੀਂ ਡਟ ਕੇ ਹਮਾਇਤ ਕਰਾਂਗੇ, ਹਮਾਇਤ 'ਚ ਖੜ੍ਹੇ ਹਾਂ, ਖੜ੍ਹੇ ਰਹਾਂਗੇ, ਕੁਲਵਿੰਦਰ ਕੌਰ ਦੇ ਨਾਲ ਆ ਅਸੀਂ, ਆਪਣੇ ਹੱਕ ਵੀ ਲਗਵਾਂਗੇ। ਕੁਲਵਿੰਦਰ ਕੌਰ 'ਤੇ ਜੋ ਵੀ ਉਹ ਆਊਗਾ, ਅਸੀਂ ਉਹਦੀ ਹਮਾਇਤ ਕਰਦੇ ਰਹਾਂਗੇ।
ਇੱਕ ਤਾਂ ਜੀ ਸਾਡੀ ਜ਼ਿਲ੍ਹੇ ਦੇ ਸਾਡੇ ਮੈਂਬਰ ਸੀ, ਅਸੀਂ ਉਹ ਆਪਣੇ ਪੂਰੇ ਕੀਤੇ ਨੇ ਜੀ। ਬਾਕੀ ਸਾਡੇ ਤਿੰਨ ਚਾਰ ਬਲਾਕ ਅਸੀਂ ਇਕੱਠੇ ਬੈਠੇ ਹਾਂ ਅਤੇ ਅਸੀਂ ਆਪਣੇ ਮੈਂਬਰ ਪੂਰੇ ਕੀਤੇ ਨੇ ਜੀ। ਦੂਜੀ ਜਿਹੜੀ ਚੰਡੀਗੜ੍ਹ ਘਟਨਾ ਹੋਈ ਹੈ, ਕੰਗਨਾ ਰਣੌਤ 'ਤੇ ਜਿਹੜਾ ਕਹਿੰਦੇ ਥੱਪੜ ਮਾਰਿਆ ਕੁਲਵਿੰਦਰ ਕੌਰ ਨੇ, ਉਹ ਕਿਸੇ ਨੇ ਨਾ ਤਾਂ ਦੇਖਿਆ ਨਾ ਕੋਈ ਵੀਡੀਓ ਆਈ ਹੈ, ਅਤੇ ਉਹ ਹੁਣ ਬਣੀ ਬਣਾਈ ਮਤਲਬ ਇੱਕ ਸਾਜ਼ਿਸ਼ ਹੈ ਜੀ, ਜਿੰਨਾ ਚਿਰ ਕਲੀਅਰ ਨਹੀਂ ਹੁੰਦੀ। ਬਾਕੀ ਉਹ ਕੰਗਨਾ ਰਣੌਤ ਨੇ ਮਾੜੇ ਸ਼ਬਦ ਜਿਹੜੇ ਬੋਲਦੀ ਰਹੀ ਹੈ ਕਿਸਾਨਾਂ ਦੀਆਂ ਮਾਵਾਂ ਭੈਣਾਂ ਨੂੰ ਵੀ ਇਹ ਸੌ ਸੌ ਰੁਪਈਆ ਲੈ ਕੇ ਧਰਨਿਆਂ 'ਚ ਆਉਂਦੀਆਂ ਨੇ ਜੀ, ਅਤੇ ਇਹਦੀ ਉਹਦੇ ਮਨ 'ਚ ਇਸ ਚੀਜ਼ ਦਾ ਰੋਸ ਸੀ। ਅਤੇ ਬਾਕੀ ਉਹਨੂੰ ਕਿਹਾ ਸੀ ਆਪਣਾ ਸਮਾਨ ਚੈੱਕ ਕਰਾ, ਅਤੇ ਸਮਾਨ ਚੈੱਕ ਕਰਾਉਣ ਦਾ ਉਹਦੀ ਡਿਊਟੀ ਬਣਦੀ ਸੀ, ਉਹਨੇ ਆਪਣਾ ਫਰਜ਼ ਨਿਭਾਇਆ। ਅਤੇ ਇਸ ਚੀਜ਼ ਦੀ ਹਜੇ ਤੱਕ ਨਾ ਤਾਂ ਕੋਈ ਵੀਡੀਓ ਆਈ ਹੈ, ਨਾ ਕਿਸੇ ਨੇ ਦੇਖਿਆ ਵੀ ਇਹਦੇ ਥੱਪੜ ਮਾਰਿਆ ਜਾਂ ਨਹੀਂ ਮਾਰਿਆ। ਇਸ 'ਤੇ ਵੀ ਜਿਹੜਾ ਉਹਦੇ ਐਫ ਆਰ ਆਈ ਦਰਜ ਕੀਤੀ ਹੈ ਸਰਕਾਰ ਨੇ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਅਤੇ ਐਵੇਂ ਸਾਨੂੰ ਕੋਈ ਉੱਪਰੋਂ ਕੋਈ ਸੂਬੇ ਤੋਂ ਕਾਲ ਆਊਗੀ, ਜਿਸ ਤਰ੍ਹਾਂ ਵੀ ਜਥੇਬੰਦੀਆਂ ਸਾਡੇ ਪੰਜਾਬ ਦੀਆਂ ਕਰਨਗੀਆਂ, ਅਸੀਂ ਉਹਨਾਂ ਦੇ ਹਮਾਇਤੀ ਹਾਂ ਅਤੇ ਕੁਲਵਿੰਦਰ ਕੌਰ ਦੇ ਨਾਲ ਖੜਾਂਗੇ ਜੀ। ਧੰਨਵਾਦ।
ਇੱਥੇ ਮੇਨ ਮੁੱਦਾ ਤਾਂ ਜੀ ਸਾਨੇ ਇਹੀ ਵਿਚਾਰਿਆ ਵੀ ਜਿਹੜਾ ਕੰਗਨਾ ਰਣੌਤ ਦਾ ਵਿਵਾਦ ਹੋਇਆ, ਕੁੜੀ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ, ਉਹ ਬਹੁਤ ਜਾਣੀ ਕਿ ਪਹਿਲਾਂ ਵੀ ਕਿਸਾਨਾਂ ਬਾਰੇ ਗਲਤ ਬੋਲਦੀ ਰਹੀ ਹੈ ਕੰਗਨਾ ਰਣੌਤ। ਉਸ ਦਿਨ ਵੀ ਉਸਨੇ ਉਹਨੂੰ ਉਕਸਾਇਆ, ਉਸਦਾ ਜਦੋਂ ਉਸਨੇ ਪੜ੍ਹਿਆ ਕਿ ਕੁਲਵਿੰਦਰ ਕੌਰ ਆ, ਉਹਨੂੰ ਉਕਸਾਇਆ ਕਿ ਤੁਸੀਂ ਪੰਜਾਬ 'ਚ ਅੱਤਵਾਦ ਫੈਲ ਰਿਹਾ, ਤੁਸੀਂ ਇੱਕ ਇਹ ਆ ਉਹ ਆ। ਤਾਂ ਕੁਛ ਉਹਨੂੰ ਪਿਛਲੀ ਵਾਰ ਦਾ ਗੁੱਸਾ ਸੀ ਲੜਕੀ ਨੂੰ ਕਿ ਉਹਨੂੰ ਉਸਨੇ ਬੋਲੀ ਵੀ ਸੌ ਸੌ ਰੁਪਏ ਲੈ ਕੇ ਦਿਹਾੜੀ ਤੇ ਆਉਂਦੀਆਂ ਨੇ, ਜਦ ਕਿ ਉਹਦੀ ਮਾਂ ਵੀ ਉਸ ਟਾਈਮ ਧਰਨੇ ਦੀ ਸੀ ਤੇ ਉਹ ਕਹਿੰਦੇ ਆ ਵੀ ਥੱਪੜ ਮਾਰਿਆ ਉਸਨੇ। ਜੇ ਉਹਦਾ ਜਾਣੀ ਕਿ ਕੋਈ ਐਫ ਆਈ ਆਰ ਹੁੰਦੀ ਆ, ਜਿਵੇਂ ਸੁਣਿਆ ਵੀ ਚੰਡੀਗੜ੍ਹ ਪੁਲਿਸ ਨੇ ਉਹਦੇ ਐਫ ਆਈ ਆਰ ਕਰੀ ਆ, ਜਦ ਕਿ ਉਹ ਮੋਹਾਲੀ ਦੇ ਵਿੱਚ ਏਅਰਪੋਰਟ, ਤੇ ਉਹ ਧੱਕਾ ਹੋ ਰਿਹਾ। ਤਾਂ ਅਸੀਂ ਸਾਰੀਆਂ ਜਥੇਬੰਦੀਆਂ, ਸਾਡੀ ਜਥੇਬੰਦੀ ਨੇ ਇਹੀ ਵਿਚਾਰਿਆ ਵੀ ਉਹਦਾ ਅਸੀਂ ਡਟ ਕੇ ਸਾਥ ਦੇਵਾਂਗੇ ਤੇ ਕੰਗਨਾ ਰਣੌਤ ਦਾ ਵਿਰੋਧ ਕਰਾਂਗੇ ਤੇ ਸਰਕਾਰ ਦਾ ਵਿਰੋਧ ਕਰਾਂਗੇ।